ਜੀ ਦੋਸਤੋ, ਆਪਾਂ ਖੜੇ ਆ ਮਾਨਸਾ ਮੰਡੀ। ਇੱਥੇ ਬਹੁਤ ਭਰਮੀ ਮੰਡੀ ਲੱਗਦੀ ਜੀ ਹਰ ਸ਼ੁੱਕਰਵਾਰ, ਤੇ ਇੱਥੇ ਆਪਾਂ ਬਾਈ ਹੋਰਾਂ ਕੋਲੇ ਆਏ ਨੇ। ਇਹ ਇੱਥੇ ਚਾਰ ਪੰਜ ਨਗ ਲੈ ਕੇ ਆਏ ਨੇ ਵੇਚਣ ਵਾਸਤੇ, ਤੇ ਬਾਈ ਜੀ ਆਪਾਂ ਨੂੰ ਦਿਖਾ ਰਹੇ ਨੇ ਮੱਝ ਤੋਰ ਕੇ। ਬਹੁਤ ਸੋਹਣੀ ਮੱਝ ਹੈਗੀ, ਤੰਦਰੁਸਤ ਮੱਝ ਆ ਪੂਰੀ, ਲੇਵੇ ਦੀ ਚੰਗੀ ਹੈ, ਥਣਾਂ ਦੀ ਬਹੁਤ ਸੋਹਣੀ ਹੈ,
ਇੱਕ ਪੰਜ ਮੰਗਦੇ ਆ।
ਚੰਗਾ ਲੇਵਾ ਮੱਝ ਦਾ, ਪੂਰੀ ਰਾਜੀ ਮੱਝ ਹੈਗੀ। ਤਾਂ ਆਪਾਂ ਬਾਈ ਹੋਰਾਂ ਨਾਲ ਕਰਦੇ ਆਂ ਗੱਲਬਾਤ। ਬਾਈ ਜੀ ਆ ਜਾਓ, ਇੱਧਰ ਆ ਜਾਓ।
ਠੀਕ ਆ।
ਕਿ ਫੋਨ ਆਇਆ ਤੁਹਾਨੂੰ ਕੋਈ? ਉਹ ਸਾਹਮਣੇ ਆ ਜਾਓ, ਸਾਹਮਣੇ ਪਸ਼ੂ ਕੋਲੇ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਵੀਰੇ, ਇੱਧਰ ਆ ਜਾਓ ਨਾ ਸਾਹਮਣੇ, ਧੁੱਪ ਪੈਂਦੀ ਨਾ ਇੱਧਰੋਂ। ਹਾਂ ਬਸ ਇੱਥੇ ਖੜ ਜਾਓ ਬਸ। ਕਿਹੜਾ ਬਾਈ ਨਾਂ ਕੀ ਪਹਿਲਾਂ ਆਪਣਾ ਇਹ ਦੱਸੋ?
ਨਾ ਪਰਮਾ ਸਿੰਘ ਹੈ ਬਾਈ।
ਪਰਮਾ ਸਿੰਘ।
ਹਾਂ, ਲੇਲ ਕਲਾਂ ਬਾਈ, ਸੰਗਰੂਰ ਹੈ ਬਾਈ।
ਕਿਹੜਾ ਪਿੰਡ ਹੈ ਵੀਰੇ? ਲੇਲ ਕਲਾਂ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ, ਲੇਲ ਕਲਾਂ।
ਹਾਂ,
ਬਾਈ ਜੀ ਆਪਾਂ ਇੱਥੇ ਕਿੰਨੇ ਲਾਗ ਨਗ ਲੈ ਕੇ ਆਏ ਆ?
ਆਪਣੇ ਕੋਲ ਚਾਰ ਨੇ ਬਾਈ।
ਅੱਛਾ, ਇਹ ਚਾਰ ਨਗ ਨੇ ਆਪਣੇ ਕੋਲੇ। ਇੱਕ ਉਹ ਪਰੇ ਜਿਹੜੀ ਪਰਲੇ ਪਾਸੇ ਖੜੀ ਮੱਝ, ਉਹ ਵੀ ਆਪਣੀ ਆ।
ਹਾਂ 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 ਹਾਂ।
ਠੀਕ ਹੈ ਵੀਰੇ। ਜਿਹੜੀ ਵੀਰੇ ਆਪਾਂ ਆਹ ਮੱਝ ਤੋੜ ਕੇ ਦਿਖਾਈ ਆ ਹੁਣ, ਅੱਛਾ ਗੱਭਣ ਹੈ ਇਹ, ਕਿੰਨੇ ਟਾਈਮ ਦੀ ਵੀਰੇ?
ਇਹ ਗੱਭਣ ਹੈ ਬਾਈ। ਹਾਂ, ਇਹ ਲਊਗੀ ਪੰਜ ਚਾਰ ਦਿਨ ਬਾਈ।
ਪੰਜ ਚਾਰ ਦਿਨਾਂ ਚ ਸੂ ਪਊਗੀ।
ਹਾਂ, ਸੂਏ ਚੌਥੇ ਹੈ ਬਾਈ ਇਹ।
ਕਿੰਨਵੇਂ ਸੂਏ ਵੀਰੇ ਇਹ? ਲਓ ਜੀ, ਚੌਥਾ ਸੂਆ ਇਸ ਮੱਝ ਨੂੰ ਆਊਗਾ ਜੀ। ਵੱਧ ਤੋਂ ਵੱਧ ਕਹਿੰਦੇ ਜੀ ਇੱਕ ਹਫ਼ਤਾ ਹੋਰ ਹੈ, ਮੱਝ ਸੂ ਪੈਣੀ ਹੈ। ਤੇ ਬਾਕੀ ਆਪਾਂ ਹੋਰ ਡਿਟੇਲ ਦੇ ਵਿੱਚ ਕਰਦੇ ਆਂ ਬਾਈ ਹੋਰਾਂ ਨਾਲ ਗੱਲ। ਬਾਈ ਜੀ ਜੇ ਆਪਾਂ ਗੱਲ ਕਰੀਏ ਤੀਜੇ ਸੂਏ ਦੇ ਵਿੱਚ ਇਸ ਮੱਝ ਨੇ ਕਿੰਨਾ ਦੁੱਧ ਦਿੱਤਾ?
ਬਾਈ ਦੁੱਧ ਗਿਆਰਾਂ ਕਿਲੋ ਦਿੰਦੀ ਯਾਰ, ਊਂ ਕੋਈ ਮੈਂ ਝੂਠ ਮਰਾਈ ਜਾਂ ਕੁਛ ਮਰਾਈ ਆ। ਆਪਾਂ ਲੈਤੀ ਹੈ, ਅਗਲੇ ਗਿਆਰਾਂ ਕਿਲੋ ਦੁੱਧ ਕਹਿ ਕੇ ਦਿੱਤੀ ਹੈ।
ਨਹੀਂ ਸਹੀ ਗੱਲ, ਠੀਕ ਹੈ ਵੀ ਆਪਾਂ।
ਹਾਂ,
ਅੱਛਾ ਹੁਣ ਲਈਏ ਤੁਸੀਂ ਇਹ,
ਨਾ ਆਪਾਂ ਪਿੰਡਾਂ 'ਚ ਲੈਨੇ ਆ, ਵੇਚਦੀ ਕੰਮ ਲੈਣ ਵੇਚ ਦੇਣ ਦਾ ਕੰਮ ਕਰਦੇ ਆ।
ਠੀਕ ਹੈ, ਸੇਲ ਪਰਚੇਜ਼ ਦਾ ਆਪਣਾ ਕੰਮ ਹੈਗਾ ਗਾ।
ਹਾਂ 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 ਹਾਂ
ਤੇ ਗਿਆਰਾਂ ਕਿਲੋ ਦੁੱਧ ਆਪਾਂ ਕਹਿ ਕੇ ਲਈਏ ਅਗਲੇ ਤੋਂ, ਠੀਕ ਹੈ।
ਹਾਂ ਹਾਂ ਹਾਂ
ਬਾਕੀ ਆਪਾਂ ਹੁਣ ਜਦੋਂ ਚੌਥਾ ਸੂਆ ਚੱਲੂਗਾ ਤਾਂ ਉਦੋਂ ਪਤਾ ਲੱਗੂ ਵੀ ਦੁੱਧ ਵੱਧਦਾ ਜਾਂ ਘਟਦਾ।
ਹਾਂ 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 ਹਾਂ, ਉਹਦਾ ਆਪਦੇ ਪਾਣ ਦੇ ਸਾਰੇ ਆ ਬਾਈ।
ਭਾਈ ਇਹ ਤਾਂ ਹੈ ਗੱਲ, ਕਿਉਂਕਿ ਆਪਾਂ ਜਿੰਨੀ ਖੁਰਾਕ ਵਗੈਰਾ ਪਾਵਾਂਗੇ ਪਸ਼ੂ ਨੇ ਤਾਂ ਉਨਾ ਹੀ ਵਧਣਾ ਫੁੱਲਣਾ ਹੈਗਾ।
ਹਾਂ ਹਾਂ, ਉਹਨਾਂ ਦੁੱਧ ਦੇ ਦੂਗੀ। ਹਾਂ ਹਾਂ ਬਾਈ, ਇਹਦਾ ਇੱਕ ਪੰਦਰਾਂ ਪੰਦਰਾਂ ਪੰਦਰਾਂ
ਠੀਕ ਹੈ। ਤੇ ਬਾਈ ਐਸ ਮੱਝ ਦਾ ਬਾਈ ਰੇਟ ਕਿੰਨਾ?
ਇਹਦਾ ਮੁੱਲ ਇੱਕ ਪੰਜ ਹੈ ਬਾਈ, ਦੇਣੀ ਪਚਾਨਵੇਂ ਹਜ਼ਾਰ ਦੀ ਯਾਰ।
ਇੱਕ ਲੱਖ ਰੁਪਈਆ, ਇੱਕ ਲੱਖ ਪੰਜ ਹਜ਼ਾਰ ਰੁਪਈਆ ਇਸ ਮੱਝ ਦਾ ਰੇਟ ਹੈਗਾ ਬਾਈ ਹੋਰੀ ਕਹਿੰਦੇ, ਪਰ ਪਚਾਨਵੇਂ ਹਜ਼ਾਰ ਤੋਂ ਘੱਟ ਆਪਾਂ ਇਹ ਮੱਝ ਨਹੀਂ ਦੇਣੀ। ਦੇਖੋ ਜੀ ਮੱਝ ਬਹੁਤ ਵਧੀਆ ਤੰਦਰੁਸਤ ਗੱਭਣ ਮੱਝ ਹੈ, ਸਿਰਫ ਇੱਕ ਹਫ਼ਤਾ ਰਹਿ ਗਿਆ ਸੂਣ ਦੇ ਵਿੱਚ। ਪਚਾਨਵੇਂ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਆਪਾਂ ਨੈਟ ਛੱਡ ਦੇਣੀ ਆ ਇਹ। ਤੇ ਵੀਰੇ ਆਹ ਜਿਹੜੀ ਮੱਝ ਆ ਆਪਣੇ ਕੋਲੇ
ਇਹ ਸੂਈ ਨੂੰ ਸੱਤ ਦਿਨ ਹੋ ਗਏ ਬਾਈ, ਬੋਲੇ ਚੋਂ ਖਾਲੀ ਹੈ, ਛੇ ਸੱਤ ਦਿਨਾਂ ਦੀ ਸੂਈ ਹੋਈ ਹੈ,
ਬੋਲੇ ਚੋਂ ਖਾਲੀ ਆ, ਸੱਤ ਦਿਨ ਹੋਏ ਆ ਸੂਈ ਨੂੰ। ਤੇ ਮਗਰ ਵੀਰੇ ਬੱਚਾ ਕੀ ਇਹਦੇ?
ਕੱਟਾ ਹੈ ਬਾਈ।
ਮਗਰ ਕੱਟਾ ਹੈਗਾ।
ਹੂੰ,
ਠੀਕ ਹੈ ਵੀਰੇ। ਤੇ ਵੀਰੇ ਜੇ ਰੇਟ ਦੀ ਗੱਲ ਕਰੀਏ
ਇਹਦਾ ਇੱਕ ਪੰਦਰਾਂ ਮੰਗਦੇ ਆ ਬਾਈ।
ਇੱਕ ਪੰਦਰਾਂ ਨੈਟ ਹੈ ਵੀਰੇ।
ਹਾਂ, ਨਾ ਕਰਦਾ ਏ ਮਾਨਤਾਨ ਕਰਦਾ ਏ ਬਾਈ।
ਲਓ ਜੀ ਵੀਰੋ ਨੇ ਕਹਿੰਦੇ ਵੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੱਝ ਦਾ ਰੇਟ ਹੈ ਜੀ। ਮੌਕੇ ਤੇ ਆਪਾਂ ਮਾਣ ਤਾਣ ਵੀ ਕਰ ਦਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਮਗਰ ਜਿਹੜਾ ਬੱਚਾ ਉਹ ਕੱਟਾ ਹੈਗਾ।
ਦੇਖੋ ਪੂਰਾ ਤੰਦਰੁਸਤ ਕੱਟਾ ਹੈਗਾ, ਤੰਦਰੁਸਤੀ ਮੱਝ ਹੈਗੀ। ਕਿੰਨਵੇਂ ਸੂਏ ਬਾਈ ਇਹ?
ਇਹ ਵੀ ਤੀਜੇ ਹੈ ਬਾਈ।
ਤੀਜੇ ਆ।
ਹਾਂ, ਦੁੱਧ ਹੁਣ ਹੋਊਗਾ ਬਾਈ ਦਸ ਕਿਲੋ।
ਤੇ ਦੁੱਧ ਦੁੱਧ ਕਿੰਨਾ ਬਾਈ ਥੱਲੇ? ਦਸ ਕਿਲੋ।
ਹੂੰ।
ਠੀਕ ਹੈ ਵੀਰੇ, ਦਸ ਕਿਲੋ ਦੁੱਧ ਹੈਗਾ। ਲਓ ਜੀ, ਲੇਵੇ ਲੂਵੇ ਦੀ ਇਹ ਵੀ ਸੋਹਣੀ ਹੈ ਮੱਝ ਪੂਰੀ। ਤੇ ਬਾਈ ਹੋਰੇ ਕਹਿੰਦੇ ਵੀ ਸਾਡੇ ਕੋਲੇ ਚਾਰ ਨਗ ਨੇ, ਆਪਾਂ ਉਹ ਵੀ ਦੇਖ ਲੈਨੇ ਆ। ਖੋਲ ਦੋ ਬਾਈ, ਦਿਖਾ ਦਿਓ ਇੱਕ ਵਾਰੀ।
ਕਿਹੜੀ ਨੂੰ? ਉਹ ਤੋਰ ਬਾਈ ਓਏ,
ਬਾਈ ਗਾਹਕ ਲੱਗ ਰਿਹਾ ਫਿਰ ਪੂਰਾ?
ਗਾਹਕ ਲੱਗ ਰਹੇ ਨੇ ਦੇਖੋ ਬਾਈ।
ਆਜੋ ਇੱਧਰ ਆਜੋ ਬਾਈ ਅੱਗੇ। ਤੇ ਬਾਈ ਇਸ ਮੱਝ ਦੀ ਜੇ ਆਪਾਂ ਗੱਲ ਕਰੀਏ, ਪਹਿਲਣ ਹੈ, ਠੀਕ ਹੈ, ਸੂਪੀ ਹੈ ਇਹ?
ਇਹ ਪਹਿਲਣ ਹੈ ਬਾਈ। ਹਾਂ, ਸੂਈ ਹੋਈ ਹੈ ਬਾਈ, ਵੀਹ ਦਿਨਾਂ ਦੀ। ਉਹ ਬੱਚਾ ਖੜਿਆ ਮੂਰੇ,
ਠੀਕ ਹੈ, ਵੀਹ ਦਿਨਾਂ ਦੀ ਸੂਈ ਹੋਈ ਹੈ। ਮਗਰ ਬੱਚਾ ਕੀ ਹੈ ਬਾਈ?
ਕੱਟਾ ਹੈ ਬਾਈ।
ਕੱਟਾ ਹੈਗਾ।
ਹਾਂ,
ਇਹਦਾ ਬਾਈ ਰੇਟ
ਇਹ ਦੇ ਦਾਂਗੇ ਇੱਕ ਤੀਹ ਦੀ ਬਾਈ, ਮੁੱਲ ਤਾਂ ਜਿਸ ਮਰਜ਼ੀ ਕਰਾ ਲੈ,
ਰੇਟ ਆਪਾਂ ਜਿੰਨਾ ਮਰਜ਼ੀ ਮੰਗ ਲਈਏ, ਪਰ ਇੱਕ ਤੀਹ ਦੀ ਆਪਾਂ ਐਂਡ ਛੱਡ ਦੇਣੀ ਹੈ।
ਇੱਕ ਤੀਹ ਦੀ ਦੇ ਦਾਂਗੇ ਬਾਈ। ਹਾਂ, ਹੋਰ ਮਾਨਤਾਨ ਕਰਦਾ ਬਾਈ ਵਿੱਚੋਂ।
ਠੀਕ ਹੈ ਬਾਈ, ਮੱਝ ਸੋਹਣੀ ਹੈ ਬਾਈ ਤੇਰੀ, ਇਹ ਵੀ ਪਹਿਲਣ ਹੈਗੀ ਤੇ ਲੇਵੇ ਲੂਵੇ ਦੀ ਭਰਮੀ ਹੈ ਬਾਈ।
ਹਾਂ, ਪਹਿਲਣ ਹੈ ਬਾਈ।
ਮਗਰ ਆ ਬੱਚਾ ਹੈਗਾ ਇਹਦੇ, ਦੇਖ ਸਕਦੇ ਆ ਆਪਾਂ। ਬਾਪੂ ਜੀ ਬੈਠੇ ਨੇ ਮੱਝ ਕੋਲੇ, ਚੰਗੀ ਸੋਹਣੀ ਮੱਝ ਹੈਗੀ। ਇੱਕ ਤੀਹ ਬਾਈ ਰੇਟ ਦਾ।
ਇਹਦਾ ਇੱਕ ਤੀਹ ਹੈ ਬਾਈ।
ਦੁੱਧ ਕਿੰਨਾ ਦੱਸਿਆ ਸੀ ਥੱਲੇ?
ਦੁੱਧ ਗਿਆਰਾਂ ਕਿਲੋ ਬਾਈ, ਪਹਿਲਣ ਹੈ, ਪਹਿਲਣ ਵੀਹ ਕਿਲੋ, ਵੀਹ ਦਿਨਾਂ ਦੀ ਸੂਈ ਹੋਈ ਹੈ ਬਾਈ।
ਪਹਿਲੇ ਨਾ ਗਿਆਰਾਂ ਕਿਲੋ ਦੁੱਧ ਹੈ, ਵੀਹ ਨਾਲ ਸੂਈ ਆ।
ਹਾਂ
ਲਓ ਜੀ, ਤੇ ਇੱਕ ਉਹ ਆਪਣੇ ਕੋਲੇ ਮੱਝ ਹੈਗੀ, ਉਹ ਰਾਤ ਹੀ ਸੂਈ ਹੈ ਬਾਈ।
ਹਾਂ, ਉਹ ਰਾਤ ਹੀ ਸੂਈ ਹੈ ਬਾਈ। ਹਾਂ,
ਇਹ ਕਿੰਨਵੇਂ ਸੂਏ ਬਾਈ?
ਇਹ ਵੀ ਤੀਜੇ ਕਹੂਗੀ ਬਾਈ, ਲੈਤੀ ਹੋਈ ਆਪਣੀ ਤਾਂ।
ਅੱਛਾ, ਇਹ ਵੀ ਲੈਤੀ ਹੋਈ ਹੈ।
ਹਾਂ,
ਲਓ ਜੀ, ਇਹ ਵੀ ਮੱਝ
ਕਿਵੇਂ
ਤੀਜੇ ਸੂਏ ਦੱਸ ਰਹੇ ਨੇ, ਕਿਉਂਕਿ ਵੀਰ ਹੋਰਾਂ ਦਾ ਹੈਗਾ ਸੇਲ ਪਰਚੇਜ ਦਾ ਕੰਮ।
ਪੁੱਛ ਲਾਨੇ ਆ,
ਇਹ ਜਿਵੇਂ ਅੱਗੇ ਤੋਂ ਲੈ ਕੇ ਆਉਂਦੇ ਆ ਮੱਝ, ਉਹੀ ਆਪਾਂ ਨੂੰ ਇਹ ਵੀਡੀਓ ਦੇ ਵਿੱਚ ਡਿਟੇਲ ਦੱਸ ਰਹੇ ਹੈਗੇ। ਇਹ ਵੀਰ ਹੋਰ ਕਹਿੰਦੇ ਵੀ ਰਾਤ ਹੀ ਸੂਈ ਹੈ
ਬੱਚਾ ਸਾਹਮਣੇ ਕਰ ਦੇ ਇਹਦਾ।
ਤੇ ਅੱਜ ਸਤਾਰਾਂ ਤਰੀਕ ਹੈ ਜੀ। ਤੇ ਇਹਦਾ ਬਾਈ ਕੀ ਰੇਟ ਰੱਖਿਆ ਹੈਗਾ?
ਇਹ ਦਵਾਂ ਪਚਾਨਵੇਂ ਹਜ਼ਾਰ ਦੀ ਬਾਈ, ਨੈਟ ਕਰਦਾ ਮਾਨਤਾਨ ਕਰਦਾ ਵਿੱਚੋਂ ਬਾਈ।
ਨੈਟ ਰੇਟ ਆ ਬਾਈ ਇਹ, ਮਾਨਤਾਨ ਕਰ ਦਾਂਗੇ। ਵੈਸੇ ਆਪਣਾ ਪਚਾਨਵੇਂ ਹਜ਼ਾਰ ਰੁਪਿਆ ਰੇਟ ਲੱਗਿਆ ਹੋਇਆ।
ਹਾਂ, ਬੱਚਾ ਇਹਦੇ ਮਨ ਕੱਟਾ ਹੈ ਬਾਈ।
ਇਹਦੇ ਮਗਰ ਬੱਚਾ ਕੀ ਹੈ ਬਾਈ?
ਕੱਟਾ ਕਹਿੰਦਾ ਕੱਟੀ ਹੈ ਮਗਰਾ, ਕੱਟੀ ਹੈ ਬਾਈ।
ਅੱਛਾ, ਮਗਰ ਇਹਦੇ ਕੱਟੀ ਹੈ, ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ।
ਹਾਂ ਹਾਂ,
ਤੇ ਚਾਰ ਨਗ ਨੇ ਤੁਹਾਡੇ ਕੋਲ ਅੱਜ, ਜਿਹੜਾ ਤੁਸੀਂ ਅੱਜ ਮੰਡੀ ਤੇ ਲੈ ਕੇ ਆਏ ਹੋ। ਤੇ ਗਾਹਕ ਗੁੱਕ ਬਾਈ ਵਧੀਆ ਲੱਗੀ ਜਾਂਦਾ,
ਲੱਗੀ ਜਾਂਦਾ ਹੈਗਾ ਥੋੜਾ ਜਿਹਾ ਮੰਦੀ ਹੈ ਬਾਈ।
ਮੰਦਾ ਚੱਲੀ ਜਾਂਦਾ ਬਾਈ?
ਬਹੁਤ ਵਧੀਆ ਮੱਝਾਂ ਨੇ ਬਾਈ ਹੋਰਾਂ ਕੋਲੇ, ਸੇਲ ਪਰਚੇਜ਼ ਦਾ ਕੰਮ ਕਰਦੇ ਨੇ ਇਹ, ਤੇ ਰੇਟ ਵੀ ਬਾਈਆਂ ਦੇ ਜਾਇਜ਼ ਹੀ ਹੈ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਆਪਣੀਆਂ ਮੱਝਾਂ ਬਾਰੇ।
ਠੀਕ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ।
mansa pashu mandi ਦੇ ਉੱਤੇ ਤੇ ਇੱਥੇ ਆਪਾਂ ਨੂੰ ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਦੇਖਣ ਨੂੰ ਮਿਲੀਆਂ ਨੇ, ਪੂਰੀਆਂ ਤੰਦਰੁਸਤ ਮੱਝਾਂ। ਤੇ ਇੱਥੇ ਆਏ ਆ ਆਪਾਂ ਬਾਈ ਹੋਰਾਂ ਕੋਲੇ। ਬਾਈ ਹੋਰੀ ਅੱਜ ਇੱਥੇ ਮੱਝ ਲੈ ਕੇ ਆਏ ਆ ਜੀ ਸੇਲ ਕਰਨ ਵਾਸਤੇ, ਤੇ ਆਪਾਂ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ।
ਨਹੀਂ ਬਾਈ ਜੀ,
ਮੱਝ ਨੂੰ ਬਾਈ ਹੋਰੀ ਤੋਰ ਕੇ ਦਿਖਾ ਰਹੇ ਆ।
ਬੰਦ ਉੱਥੇ
ਬਹੁਤ ਵਧੀਆ ਤੇ ਤੰਦਰੁਸਤ ਮੱਝ ਹੈਗੀ, ਥਣ ਲੇਵੇ ਦੀ ਪੂਰੀ ਵਧੀਆ ਚੰਗੀ ਮੱਝ ਹੈਗੀ। ਤੇ ਗੱਲਬਾਤ ਆਪਾਂ ਕਰਦੇ ਆਂ ਬਾਈ ਹੋਰਾਂ ਦੇ ਨਾਲ।
ਮੋਰੇ ਆ।
ਬਾਈ ਇੱਧਰ ਆ ਜਾਓ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਅਹ ਕੀ ਨਾਮ ਬਾਈ ਜੀ ਆਪਣਾ?
ਬਘੇਲ ਸਿੰਘ ਆ ਜੀ।
ਬਘੇਲ ਸਿੰਘ।
ਹਾਂ ਜੀ।
ਕਿਹੜੇ ਪਿੰਡ ਹੈ ਜੀ?
ਤਰੰਜੀ ਖੇੜਾ, ਦੜਬੇ ਲਵੇ, ਦੜਬੇ ਲਵੇ, ਸੁੱਲੇ ਘਰਾਟ ਲਵੇ।
ਤਰੰਜੀ ਖੇੜਾ, ਜ਼ਿਲ੍ਹਾ ਹੈ? ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਹਾਂ, ਉੱਥੇ
ਤੇ ਬਾਈ ਜੀ ਅੱਜ ਇੱਥੇ ਕਿੰਨੇ ਨਾਗ ਲੈ ਕੇ ਆਏ ਹੋ?
ਇੱਕ ਮੈਂ ਲੈ ਕੇ ਦੀ।
ਇੱਕ ਮੈਂ ਲੈ ਕੇ ਆਏ ਹੋ, ਠੀਕ ਹੈ।
ਹਾਂ ਬਾਈ,
ਬਾਈ ਜੀ ਮਾੜਾ ਜਿਹਾ ਆਪਾਂ ਜੇ ਮੱਝ ਦੀ ਗੱਲਬਾਤ ਕਰੀਏ ਡਿਟੇਲ ਦੀ, ਮਾੜਾ ਨਾਲ ਹੋ ਜਾਓ। ਤਾਂ ਕਿੰਨਵੇਂ ਸੂਏ ਮੱਝ ਹੈ ਬਾਈ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ ਹੈ।
ਹਾਂ,
ਤੀਜੇ ਸੂਏ ਮੱਝ ਹੈ ਜੀ। ਦੇਖੀਏ ਤਾਂ ਬਹੁਤ ਸੋਹਣੀ ਮੱਝ ਹੈ, ਪਿੰਡੇ ਦੀ ਬਹੁਤ ਚੰਗੀ ਮੱਝ ਹੈਗੀ, ਥਣ ਲੇਵਾ ਬਹੁਤ ਵਧੀਆ, ਕੱਦ ਕਾਠ ਪੂਰਾ ਵਧੀਆ ਮੱਝ ਦਾ। ਤੀਜੇ ਸੂਏ ਮੱਝ ਹੈ। ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦੋ ਢਾਈ ਕੁ ਮਹੀਨੇ ਹੋਏ ਹੋਣਗੇ ਬਾਈ। ਦੋ, ਹਾਂ, ਦੋ ਕੁ।
ਦੋ ਢਾਈ ਮਹੀਨੇ, ਠੀਕ ਹੈ। ਮਗਰ ਬੱਚਾ ਕੀ ਹੈ ਬਾਈ?
ਕੱਟੀ ਆ ਬਾਈ, ਦੇਖ ਲਓ।
ਦੇਖ ਸਕਦੇ ਹਾਂ ਬਾਈ ਆਪਾਂ ਕਿਹੜੇ ਪਾਸੇ ਆ। ਲਓ ਜੀ, ਆਹ ਕੱਟੀ ਹੈ ਇਸ ਮੱਝ ਦੀ।
ਨੱਬੇ ਹਜ਼ਾਰ ਆ ਬਾਈ।
ਦੋ ਢਾਈ ਮਹੀਨੇ ਹੋ ਗਏ ਜੀ ਮੱਝ ਸੂਈ ਨੂੰ। ਦੇਖੋ ਜੀ, ਪੂਰੀ ਵਧੀਆ ਤੇ ਤੰਦਰੁਸਤ ਕੱਟੀ ਹੈ। ਮੱਝ ਵੀ ਪੂਰੀ ਐਕਟਿਵ ਹੈ, ਪੂਰੀ ਤੰਦਰੁਸਤ ਮੱਝ ਹੈ ਜੀ। ਤੋਰ ਤਾਰ ਕੇ ਆਪਾਂ ਦੇਖ ਚੁੱਕੇ ਆਂਗੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਾਈ ਜੀ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਇਹ ਬਾਰਾਂ ਲੀਟਰ ਆ ਬਾਈ ਹੁਣ ਇਸ ਟਾਈਮ।
ਬਾਰਾਂ ਲੀਟਰ ਦੁੱਧ ਹੈਗਾ, ਪੂਰੀ ਗਰੰਟੀ ਹੈ ਬਾਈ ਦੁੱਧ ਦੀ।
ਹਾਂ ਬਾਈ, ਪੂਰੀ ਗਾਰੰਟੀ ਬਾਈ,
ਤੇ ਵੀਰੇ ਥਣਾ ਥੁਣਾ ਦੀ ਪੂਰੀ ਸਾਫ ਆ, ਮੋਟੀ ਧਾਰ ਦੀ ਆ।
ਸਾਫ ਆ ਬਾਈ, ਪੂਰੀ ਪੂਰੀ ਸਾਫ। ਹਾਂ ਬਾਈ, ਪੂਰੀ ਮੋਟੀ ਦੀ।
ਲਓ ਜੀ, ਥਣਾ ਥੁਣਾ ਦੀ ਵੀਰ ਹੋਰੀ ਕਹਿੰਦੇ ਵੀ ਪੂਰੀ ਵਧੀਆ ਫੁੱਲ ਗਰੰਟੀ ਹੈਗੀ, ਚੰਗੀ ਤੰਦਰੁਸਤ ਮੱਝ ਹੈ ਵੀਰੇ, ਮਗਰ ਕੱਟੀ ਹੈ। ਦੋ ਢਾਈ ਮਹੀਨੇ ਹੋ ਗਏ ਮੱਝ ਸੂਈ ਨੂੰ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ
ਰੇਟ ਬਾਈ,
ਤਾਂ ਕਿੰਨੇ ਤੱਕ ਆਪਾਂ ਮੱਝ ਦਾ ਡਿਮਾਂਡ ਕੀ ਹੈ?
ਰੇਟ ਆ ਜੀ ਨੱਬੇ ਹਜ਼ਾਰ ਆ ਜੀ।
ਨੱਬੇ ਹਜ਼ਾਰ ਰੁਪਈਆ, ਠੀਕ ਹੈ ਵੀਰੇ, ਨੱਬੇ ਹਜ਼ਾਰ ਦੀ ਮੱਝ ਹੈ ਜੀ।
ਹਾਂ ਜੀ,
ਤੇ ਕੋਈ ਵੀਰੇ ਮਾਨਤਾਨ ਮੌਕੇ ਤੇ ਹੋ ਸਕਦਾ?
ਕਰਦਾ ਇਹ ਪੰਜ ਸੱਤ ਸੌ ਰੁਪਈਆ।
ਪੰਜ ਸੱਤ ਸੌ ਰੁਪਈਆ, ਠੀਕ ਹੈ, ਯਾਨੀ ਕਿ ਤੁਸੀਂ ਜਾਇਜ਼ ਹੀ ਮੰਗਿਆ ਪਹਿਲਾਂ ਹੀ ਰੇਟ, ਠੀਕ ਹੈ।
ਹਾਂ ਬਸ, ਐਦੂ ਘੱਟ ਨਹੀਂ। ਹਾਂ ਬਸ,
ਤੇ ਬਾਈ ਤੁਸੀਂ ਵੈਸੇ ਘਰੇਲੂ ਪਾਲਦੇ ਹੋ ਕਿ ਆਪਣਾ ਡੇਅਰੀ ਡੂਰੀ ਹੈ ਜਾਂ ਕੋਈ ਹੋਰ?
ਇਹ ਘਰੇਲੂ ਆ ਬਾਈ ਆਪਦਾ।
ਘਰੇਲੂ ਹੈ, ਉਹ ਵੈਸੇ ਸੇਲ ਪਰਚੇਜ਼ ਦਾ ਨਾਲ ਕਰ ਲੈਂਦੇ ਹੋ,
ਹਾਂ ਹਾਂ, ਕਦੇ ਕਰ ਲੈ ਬਈ, ਲੈਂਦੇ ਆ।
ਠੀਕ ਹੈ। ਘਰੇ ਵੀ ਬਾਈ ਪਸ਼ੂ ਹੈਗੇ ਹੋਰ?
ਹੈਗੇ ਪੰਦਰਾਂ ਸੋਲਾਂ ਮਸੂ।
ਪੰਦਰਾਂ ਸੋਲਾਂ ਪਸ਼ੂ ਹੈਗੇ ਆ, ਠੀਕ ਹੈ।
ਹਾਂ ਬਾਈ,
ਤੇ ਬਾਈ ਇੱਥੋਂ ਪਸ਼ੂ ਲੈ ਵੀ ਜਾਂਦੇ ਹੋ ਕਿ ਇਕੱਲਾ ਵੇਚਣੀ ਹੋਣੇ ਹੋ?
ਲੈ ਵੀ ਜਾਂਦੇ ਆ, ਵੇਚ ਵੀ ਦਿੰਦੇ ਆ ਬਾਈ।
ਠੀਕ ਹੈ ਬਾਬਾ, ਠੀਕ ਹੈ ਠੀਕ ਹੈ ਜੀ।
ਲਓ ਜੀ ਦੋਸਤੋ, ਅਹ ਵੀਰ ਹੋਰਾਂ ਨੇ ਦੱਸਿਆ ਹੈਗਾ ਨੱਬੇ ਹਜ਼ਾਰ ਰੁਪਈਆ ਰੇਟ ਆ ਮੱਝ ਦਾ, ਤੇ ਦੋ ਢਾਈ ਮਹੀਨੇ ਹੋਏ ਆ ਜੀ ਮੱਝ ਸੂਈ ਨੂੰ। ਤੇ ਜਿਹੜੀਆਂ ਵੀ ਗੱਲਾਂ ਆਪਾਂ ਵੀਡੀਓ ਦੇ ਵਿੱਚ ਬਾਈ ਹੋਰਾਂ ਨੇ ਦੱਸੀਆਂ ਨੇ, ਉਹਨਾਂ ਵਿੱਚ ਕੋਈ ਸ਼ੰਕਾ ਨਹੀਂ ਹੈਗੀ ਗੀ, ਜਿੰਨੀ ਗੱਲ ਦੱਸੀ ਆ ਉਹੀ ਹੈਗੀ ਆ। ਤੇ ਬਾਈ ਹੋਰੇ ਕਹਿੰਦੇ ਵੀ ਨੱਬੇ ਹਜ਼ਾਰ ਦੀ ਆਪਾਂ ਮੱਝ ਦੇਣੀ ਹੈ, ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਾਂ ਨੂੰ ਮੱਝ ਬਾਰੇ ਜਾਣਕਾਰੀ ਦਿੱਤੀ।